ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਬੁਟੀਕ ਵਰਕ ਦੇ ਸੂਟ ਰਹਿਣ ਵਾਲੇ ਆ ਜੀ। ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨਾਂ ਦੇ ਵਿੱਚ ਬੁਟੀਕ ਵਰਕ ਦੇ ਸੂਟ ਲੈ ਕੇ ਆਏ ਆ। ਕਾਫੀ ਜਿਹੜੇ ਡਿਜ਼ਾਈਨ ਲਿਆਏ ਆ ਤੁਹਾਡੇ ਵਾਸਤੇ, ਫੇਮਸ ਡਿਜ਼ਾਈਨ ਲਿਆਏ ਆ, ਇੰਸਟਾ ਤੇ ਫੇਮਸ ਡਿਜ਼ਾਈਨ ਰਹਿਣ ਵਾਲੇ ਆ, ਉਹ ਵਾਲੇ ਤੁਹਾਡੇ ਵਾਸਤੇ ਸੂਟ ਰੈਡੀ ਕਰਵਾਏ ਅਸੀਂ। ਨਾਲ ਤੁਹਾਨੂੰ ਸਲਵਾਰ ਵਰਕ ਵੀ ਮਿਲੂਗਾ ਜੀ। ਬਹੁਤ ਸੋਹਣੇ ਡਿਜ਼ਾਈਨ ਦੇ ਵਿੱਚ ਸੂਟ ਰਹਿਣ ਵਾਲੇ ਆ। ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਵਾਰ ਮੇਰੀ ਵੀਡੀਓ ਦੇਖ ਰਹੀ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਜੋ ਅਸੀਂ ਸਟਾਫ ਲੈ ਕੇ ਆਏ ਆ, ਫੈਬਰਿਕ ਰਹੂਗਾ ਉਹ ਰਹੂਗਾ ਕਾਟਨ ਚੈੱਕ ਬਰਬਰੀ ਦੇ ਵਿੱਚ, ਸੀ ਥਰੂ ਨਹੀਂ ਹੈਗਾ ਜੀ ਇਹ। ਇਹ ਤੁਸੀਂ ਦੇਖ ਸਕਦੇ ਹੋ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲੇ ਆ ਜੀ। ਠੀਕ ਹੈ ਜੀ, ਵਿਦਆਊਟ ਲਾਈਨਿੰਗ ਸੂਟ ਬਣਨੇ ਆ। ਸਟਾਫ ਬਿਲਕੁਲ ਬੈਸਟ ਵਾਲਾ ਜੀ, ਕਾਟਨ ਚੈੱਕ ਬਰਬਰੀ ਹੈ। ਫਸਟ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਦੇਖੋ ਜੀ ਡਿਜ਼ਾਈਨ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਰਹਿਣ ਵਾਲਾ। ਨੈਕ ਗਲਾ ਬਣਿਆ ਹੋਇਆ ਜੀ, ਨੀਚੇ ਦੇਖੋ ਘੇਰੇ ਦਾ ਵਰਕ ਬਣਾ, ਬੜਾ ਪਿਆਰਾ ਜਿਹਾ ਬਣਿਆ ਹੋਇਆ ਘੇਰੇ ਦਾ ਵਰਕ, ਚਾਕ ਦਾ ਵਰਕ, ਬਹੁਤ ਸੋਹਣਾ ਸੂਟ ਰੈਡੀ ਹੋਇਆ ਬਣ ਕੇ। ਇਹ ਵਾਲੀਆਂ ਦੀਆਂ ਸਲੀਵਸ ਰਹਿਣ ਵਾਲੀਆਂ, ਸਲਵਾਰ ਦਾ ਵਰਕ ਵੀ ਤੁਹਾਨੂੰ ਮਿਲਣ ਵਾਲਾ ਜੀ। ਸਲਵਾਰ ਦੀ ਮੂਹਰੀ ਉੱਪਰ ਵੀ ਫਲਾਵਰ ਆਣਗੇ, ਚੈੱਕ ਕਰੋ ਜੀ, ਸਲਵਾਰ ਦੀ ਮੂਹਰੀ ਉੱਪਰ ਵੀ ਫਲਾਵਰ ਆਣੇ ਆ। ਬਹੁਤ ਸੋਹਣੇ ਡਿਜ਼ਾਈਨ ਦੇ ਵਿੱਚ ਸੂਟ ਰੈਡੀ ਹੋਇਆ ਜੀ। ਤਾਂ ਇਹਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਆ, ਉਹ ਰਹਿਣੀ ਵਾਲੀ ਹੈ ਜੀ ਸਿਰਫ ਸਾਢੇ ਅੱਠ ਸੌ। ਸਾਢੇ ਅੱਠ ਸੌ ਦੇ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ, ਕਾਟਨ ਚੈੱਕ ਬਰਬਰੀ ਦੇ ਵਿੱਚ। ਬਹੁਤ ਸੋਹਣੇ ਡਿਜ਼ਾਈਨਾਂ ਦੇ ਵਿੱਚ ਸੂਟ ਰਹਿਣ ਵਾਲੇ ਆ ਜੀ ਅੱਜ ਦੇ। ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਦੂਸਰਾ ਕਲਰ ਚੈੱਕ ਕਰੋ ਜੀ, ਇਹਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵਾਈਨ ਪਰਪਲ ਸ਼ੇਡ ਚ ਆਉਣ ਵਾਲਾ ਬਹੁਤ ਸੋਹਣਾ ਸੂਟ ਰਹਿਣ ਵਾਲਾ, ਨੈਕ ਗਲਾ ਬਣਿਆ ਹੋਇਆ ਦੇਖ ਸਕਦੇ ਹੋ। ਬਾਹਾਂ ਦਾ ਵਰਕ ਵੀ ਮਿਲੂਗਾ, ਘੇਰੇ ਦਾ ਵੀ ਵਰਕ ਮਿਲੂਗਾ। ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ ਇਹ। ਠੀਕ ਹੈ ਜੀ, ਸਲਵਾਰ ਦਾ ਵਰਕ ਵੀ ਮਿਲੂਗਾ, ਕਾਟਨ ਚੈੱਕ ਬਰਬਰੀ ਰਹਿਣ ਵਾਲਾ ਸਟਾਫ ਹੈ। ਡਿਜ਼ਾਈਨ ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ। ਜਦੋਂ ਸੂਟ ਰੈਡੀ ਹੋਣਾ ਬਣ ਕੇ, ਬਹੁਤ ਸੋਹਣਾ ਸੂਟ ਬਣਨਾ ਜੀ। ਪ੍ਰਾਈਸ ਸਿਰਫ ਇਹਦੀ ਸਾਢੇ ਅੱਠ ਸੌ ਤੁਹਾਨੂੰ ਦੇ ਰਹੇ ਆ ਜੀ। ਲਓ ਜੀ, ਕਾਟਨ ਚੈੱਕ ਬਰਬਰੀ ਦੇ ਵਿੱਚ ਸੂਟ ਰਹੂਗਾ ਜੀ। ਬਹੁਤ ਸੋਹਣੇ ਡਿਜ਼ਾਈਨਾਂ ਦੇ ਵਿੱਚ ਸੂਟ ਰਹਿਣ ਵਾਲੇ ਆ ਜੀ ਅੱਜ ਦੇ। ਅਗਲਾ ਸੂਟ ਚੈੱਕ ਕਰੋ ਜੀ, ਇਹ ਵਾਈਨ ਮੂਵ ਸ਼ੇਡ ਦੇ ਵਿੱਚ ਆਊਗਾ। ਲਓ ਜੀ, ਇਹ ਮੂਵ ਸ਼ੇਡ ਦੇ ਵਿੱਚ ਆਊਗਾ, ਸੇਮ ਡਿਜ਼ਾਈਨ ਦਾ ਸੂਟ ਰਹੂਗਾ ਜੀ, ਮੂਵ ਸ਼ੇਡ ਦੇ ਵਿੱਚ ਆਉਣ ਵਾਲਾ। ਦੇਖੋ ਜੀ, ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ ਡਿਜ਼ਾਈਨ ਰਹਿਣ ਵਾਲਾ ਜੀ। ਦੇਖੋ, ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ। ਠੀਕ ਹੈ ਜੀ, ਇਹਦੇ ਜੋ ਬਾਹਾਂ ਤੇ ਵਰਕ ਆਉਣਾ ਜੀ, ਇਹ ਬਾਹਾਂ ਦਾ ਵਰਕ ਹੈ ਤੇ ਸਲਵਾਰ ਤੇ ਵਰਕ ਵੀ ਆਉਣਾ ਜੀ। ਪ੍ਰਾਈਸ ਇਹਦੀ ਸਿਰਫ ਸਾਢੇ ਅੱਠ ਸੌ ਰਹਿਣ ਵਾਲੀ ਹੈ ਜੀ ਅੱਜ ਦੇ ਸੂਟਾਂ ਦੀ ਪ੍ਰਾਈਸ। ਠੀਕ ਹੈ ਜੀ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ। ਅਗਲਾ ਸੂਟ ਚੈੱਕ ਕਰੋ ਜੀ, ਲਓ ਜੀ, ਇਹ ਵਾਲਾ ਦੇਖੋ ਜੀ, ਪੀ ਗਾਜਰੀ ਸ਼ੇਡ ਦੇ ਵਿੱਚ ਆਊਗਾ ਜੀ, ਕਲਰ ਆਊਗਾ ਜੀ ਗਾਜਰੀ ਸ਼ੇਡ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ, ਕਾਟਨ ਚੈੱਕ ਬਰਬਰੀ ਹੈ। ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਸੋਹਣਾ ਰੈਡੀ ਹੋਇਆ ਸੂਟ ਬਣ ਕੇ। ਦੇਖੋ ਜੀ, ਗਾਜਰੀ ਕਲਰ ਦੇ ਵਿੱਚ ਰਹੂਗਾ, ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ। ਵਰਕ ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਨਜ਼ਦੀਕ ਤੋਂ ਫਿਨਿਸ਼ਿੰਗ ਦੇਖ ਸਕਦੇ ਹੋ ਵਰਕ ਦੀ। ਤੇ ਇਹ ਵਾਲੀਆਂ ਸਲੀਵਸ ਹੈ ਜੀ, ਠੀਕ ਹੈ ਜੀ, ਸਲੀਵਸ ਵੀ ਰਹਿਣਗੀਆਂ ਤੇ ਸਲਵਾਰ ਦਾ ਵੀ ਵਰਕ ਮਿਲੂਗਾ ਤੁਹਾਨੂੰ। ਚੈੱਕ ਕਰੀ ਚਲੋ ਜੀ, ਸਲਵਾਰ ਦਾ ਵਰਕ ਵੀ ਮਿਲੂਗਾ। ਪ੍ਰਾਈਸ ਰਹਿਣੀ ਆ ਸਾਢੇ ਅੱਠ ਸੌ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਸਟੱਫ ਵੀ ਕਾਟਨ ਚੈੱਕ ਬਰਬਰੀ ਚ ਲੈ ਕੇ ਆਏ ਆ ਜੀ, ਠੀਕ ਹੈ ਜੀ। ਕੋਈ ਆਮ ਸਟੱਫ ਨਹੀਂ ਆ, ਕੋਈ ਕੈਮਰਿਕ ਨਹੀਂ ਆ, ਕਾਟਨ ਚੈੱਕ ਬਰਬਰੀ ਵਿੱਚ ਰਹੂਗਾ ਜੀ ਸਟੱਫ। ਤੇ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਡਿਜ਼ਾਈਨਾਂ ਦੇ ਵਿੱਚ ਸੂਟ ਰਹਿਣ ਵਾਲੇ ਆ ਜੀ। ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਇਹ ਪਾਕਟ ਵਾਲਾ ਡਿਜ਼ਾਈਨ ਲੈ ਕੇ ਆਏ ਤੁਹਾਡੇ ਵਾਸਤੇ, ਬਹੁਤ ਸੋਹਣਾ ਸੂਟ ਬਣਨ ਵਾਲਾ ਜੀ। ਦੇਖੋ ਜੀ, ਪੂਰਾ ਘੇਰੇ ਦਾ ਵਰਕ ਮਿਲਣਾ, ਚਾਕਾਂ ਦਾ ਵਰਕ ਮਿਲਣਾ, ਪਾਕਟ ਵਰਕ ਮਿਲਣਾ ਤੁਹਾਨੂੰ, ਸਲਵਾਰ ਦਾ ਵਰਕ ਮਿਲਣਾ ਜੀ। ਚੈੱਕ ਕਰੋ ਜੀ, ਤੁਹਾਨੂੰ ਡਿਜ਼ਾਈਨ ਦਿਖਾਵਾਂਗੇ ਸੂਟ ਦਾ। ਦੇਖੋ ਜੀ, ਇਹ ਮਿੱਠਾ ਜਿਹਾ ਲਾਈਟ ਜਿਹਾ ਪੀਰਨ ਔਰੰਜ ਸ਼ੇਡ ਚ ਰਹੂਗਾ ਜੀ, ਜੋ ਲਾਈਟ ਔਰੰਜ ਸ਼ੇਡ ਵਿੱਚ ਆਉਂਦਾ। ਵੀਡੀਓ ਤੋਂ ਚੈੱਕ ਕਰ ਸਕਦੇ ਹੋ ਤੁਸੀਂ ਡਿਜ਼ਾਈਨ, ਸੂਟ ਕਿੱਦਾਂ ਰੈਡੀ ਹੋਣਾ ਬਣ ਕੇ ਦੇਖ ਸਕਦੇ ਹੋ ਜੀ। ਇਹ ਵਾਲਾ ਕਲਰ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਕਲਰ ਰਹਿਣ ਵਾਲਾ, ਲਾਈਟ ਔਰੰਜ ਬਰਾਊਨ ਜੇ ਸ਼ੇਡ ਵਿੱਚ ਆਉਣ ਵਾਲਾ ਜੀ ਕਲਰ। ਨੈਕ ਤੁਸੀਂ ਦੇਖੋ ਜੀ, ਬਹੁਤ ਪਿਆਰਾ ਜਿਹਾ ਨੈਕ ਬਣਿਆ ਹੋਇਆ, ਸਾਈਡ ਤੇ ਪਾਕਟ ਵਰਕ ਬਣਿਆ ਹੋਇਆ, ਸਾਈਡ ਤੇ ਸਲੀਵਸ ਵਰਕ ਬਣਿਆ ਹੋਇਆ, ਬੈਲ ਸਲੀਵਸ ਬਣ ਗਈਆਂ, ਘੇਰੇ ਦਾ ਵਰਕ ਵੀ ਹੋਇਆ। ਪੂਰਾ ਫੁੱਲ ਹੈਵੀ ਸੂਟ ਹੈ ਜੀ, ਠੀਕ ਹੈ ਜੀ, ਪੂਰਾ ਫੁੱਲ ਹੈਵੀ ਸੂਟ ਰਹਿਣ ਵਾਲਾ। ਸਲੀਵਸ ਚੈੱਕ ਕਰੋ ਜੀ, ਸਲੀਵਸ ਦਾ ਕੰਮ ਵੀ ਹੋਇਆ ਵਾ ਇਹਦਾ। ਦੇਖੋ ਜੀ, ਇਹ ਵਾਲੀਆਂ ਸਾਈਡ ਤੇ ਰਹੀਆਂ ਸੀ ਸਲੀਵਸ ਤੇ ਇਹ ਵਾਲਾ ਰਿਹਾ ਜੀ ਸਲਵਾਰ ਦਾ ਕੰਮ, ਇਹ ਸਲਵਾਰ ਤੇ ਵੀ ਵਰਕ ਹੋਊਗਾ ਜੀ, ਠੀਕ ਹੈ ਜੀ। ਪੂਰਾ ਫੁੱਲ ਹੈਵੀ ਸੂਟ ਲੈ ਕੇ ਆਏ, ਕਾਟਨ ਚੈੱਕ ਬਰਬਰੀ ਹੈ ਜੀ। ਤੁਹਾਨੂੰ ਮਾਰਕੀਟ ਦੇ ਵਿੱਚ ਉਹਦੀ ਜੋ ਪ੍ਰਾਈਸ ਮਿਲੂਗੀ, ਠੀਕ ਹੈ ਜੀ, ਉਹ ਮਿਲਣੇ ਚੌਦਾਂ ਪੰਦਰਾਂ ਸੌ ਤੱਕ। ਅਸੀਂ ਸਿਰਫ ਤੁਹਾਨੂੰ ਇੱਕ ਹਜ਼ਾਰ ਦੇ ਵਿੱਚ ਇਹ ਵਾਲਾ ਸੂਟ ਦੇ ਰਹੇ ਹਾਂ ਜੀ। ਇਹਦੀ ਪ੍ਰਾਈਸ ਰਹਿਣੀ ਆ ਇੱਕ ਹਜ਼ਾਰ ਰੁਪਇਆ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਹੈ ਜੀ, ਪ੍ਰਾਈਸ ਰਹੂਗੀ ਇਹਦੀ ਇੱਕ ਹਜ਼ਾਰ ਰੁਪਇਆ ਜੀ ਸੂਟਾਂ ਦੀ।
ਤੇ ਅਗਲਾ ਸੂਟ ਦੇਖੋ ਜੀ, ਇਹਦੇ ਵਿੱਚ ਦੂਸਰਾ ਕਲਰ ਚੈੱਕ ਕਰੋ ਜੀ, ਬਹੁਤ ਸੋਹਣੇ ਜਿਹੇ ਕਲਰਾਂ 'ਚ ਲੈ ਕੇ ਆਏ ਤੁਹਾਡੇ ਵਾਸਤੇ। ਲਓ, ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਪਿੰਕਿਸ਼ ਕਲਰ ਦੇ ਵਿੱਚ ਆਊਗਾ। ਲਓ ਜੀ, ਜਦੋਂ ਸੂਟ ਰੈਡੀ ਹੋਣਾ ਬਣ ਕੇ ਤੁਹਾਨੂੰ ਵੀਡੀਓ 'ਚ ਦਿਖਾਤਾ ਜੀ, ਬਹੁਤ ਸੋਹਣਾ ਸੂਟ ਰੈਡੀ ਹੋਣਾ ਬਣ ਕੇ। ਸਾਈਡ ਤੇ ਇਹਦੀਆਂ ਸਲੀਵਸ ਰਹਿਣ ਵਾਲੀਆਂ ਜੀ। ਠੀਕ ਹੈ ਜੀ, ਇਹ ਵਾਲੇ ਆ ਰਹੂਗਾ ਜੀ ਇਹਦੀਆਂ ਸਲਵਾਰ ਦਾ ਵਰਕ, ਇਹ ਇਹਦੀ ਸਲਵਾਰ ਦਾ ਵਰਕ ਰਹਿਣ ਵਾਲਾ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਠੀਕ ਹੈ ਜੀ, ਪੂਰਾ ਫੁੱਲ ਹੈਵੀ ਵਰਕ ਲੈ ਕੇ ਆਏ ਤੁਹਾਡੇ ਵਾਸਤੇ ਤੇ ਪ੍ਰਾਈਸ ਸਿਰਫ ਦੇ ਰਹੇ ਤੁਹਾਨੂੰ ਅਸੀਂ ਇੱਕ ਹਜ਼ਾਰ ਰੁਪਏ। ਇੱਕ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਜੇ ਕਿਸੇ ਮੇਰੀ ਭੈਣ ਨੇ ਸਾਡੇ ਕੋਲੋਂ ਸਟਿਚਿੰਗ ਕਰਵਾਉਣੀ ਹੈ ਤਾਂ ਇਹ ਸੂਟ ਦੀ ਸਟਿਚਿੰਗ ਵੀ ਕਰਵਾ ਸਕਦੇ ਹੋ, ਪੌਕਟ ਲਗਾ ਕੇ ਦੀ ਸਟਿਚਿੰਗ ਹੋਊਗੀ ਜੀ। ਇਹ ਵਾਲਾ ਚੈੱਕ ਕਰੋ ਜੀ। ਲਓ ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ। ਇਹ ਹਲਕਾ ਜਿਹਾ ਵਾਈਨ ਪਰਪਲ ਜਿਹਾ ਕਲਰ ਹੈ, ਲਾਈਟ ਸ਼ੇਡ ਦੇ ਵਿੱਚ ਬਹੁਤ ਸੋਹਣਾ ਕਲਰ ਰਹਿਣ ਵਾਲਾ। ਇਹ ਵਾਲੀਆਂ ਰਹਿਣਗੀਆਂ ਜੀ ਸਾਈਡ ਤੇ ਇਹਦੀਆਂ ਸਲੀਵਸ। ਠੀਕ ਹੈ ਜੀ, ਸਲਵਾਰ ਉੱਪਰ ਵੀ ਤੁਹਾਨੂੰ ਕੰਮ ਮਿਲੂਗਾ ਤੇ ਇਹ ਵਾਲੀ ਰਹੂਗੀ ਜੀ ਪਾਕਟ ਇਹਦੀ ਤੇ ਇਹ ਵਾਲਾ ਘੇਰੇ ਦਾ ਕੰਮ ਹੋਇਆ। ਬਹੁਤ ਸੋਹਣਾ ਸੂਟ ਬਣਿਆ ਜੀ, ਪਾਕਿਸਤਾਨੀ ਸਟਾਈਲ ਦੇ ਵਿੱਚ ਸੂਟ ਰੈਡੀ ਹੋਣਾ ਤੁਹਾਡਾ ਤੇ ਫੁੱਲ ਹੈਵੀ ਵਰਕ ਹੋਇਆ ਜੀ ਇਹਦੀ ਸਲਵਾਰ ਦੇ ਉੱਪਰ। ਦੇਖੋ ਜੀ, ਇਹ ਸਲਵਾਰ ਦਾ ਵਰਕ ਹੈ, ਪੂਰੀ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਜੀ, ਪੂਰੀ ਫਿਨਿਸ਼ਿੰਗ ਆ ਵਰਕ ਦੇ ਉੱਪਰ। ਪ੍ਰਾਈਸ ਸਿਰਫ ਦੇ ਰਹੇ ਤੁਹਾਨੂੰ ਇੱਕ ਹਜ਼ਾਰ ਰੁਪਇਆ। ਸੀ ਥਰੂ ਨਹੀਂ ਹੈਗਾ ਜੀ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ ਇਹ। ਬਹੁਤ ਸੋਹਣਾ ਕਲਰ ਜੀ ਇਹ ਵਾਲਾ। ਠੀਕ ਹੈ ਜੀ, ਇਸ ਤੋਂ ਅਗਲਾ ਸੂਟ ਰਹੂਗਾ ਜੀ, ਚੈੱਕ ਕਰੋ ਸਿੰਧੀ ਵਰਕ ਦੇ ਵਿੱਚ। ਲਓ ਜੀ, ਇਹ ਸਿੰਧੀ ਵਰਕ ਦੇ ਵਿੱਚ ਰਹਿਣਾ, ਪਿੰਕ ਕਲਰ ਹੈ ਜੀ। ਕਈਆਂ ਮੇਰੀਆਂ ਭੈਣਾਂ ਨੂੰ ਥੋੜਾ ਜਿਹਾ ਡਾਰਕ ਕਲਰ ਅੱਛੇ ਲੱਗਦੇ ਆ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਲਾਈਟ ਕਲਰ ਨਹੀਂ ਪਸੰਦ ਹੁੰਦੇ। ਲਓ ਜੀ, ਇਹ ਸਿੰਧੀ ਵਰਕ ਦੇ ਵਿੱਚ ਲੈ ਕੇ ਆਏ ਜੀ, ਡਾਰਕ ਕਲਰ ਦੇ ਵਿੱਚ ਥੋੜਾ ਜਿਹਾ ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਸਟੱਫ ਮਿਲੂਗਾ ਤੁਹਾਨੂੰ ਲਾਈਨ ਵਾਲਾ, ਬਹੁਤ ਸੋਹਣਾ ਸਟੱਫ ਰਹੂਗਾ ਜੀ, ਬਿਲਕੁਲ ਕਾਟਨ, ਕਿਸੇ ਤਰ੍ਹਾਂ ਦਾ ਕੋਈ ਮਿਕਸ ਨਹੀਂ ਹੈ, ਬਿਲਕੁਲ ਪਿਓਰ ਕਾਟਨ ਸਟੱਫ ਹੈ। ਕਲਰ ਬਹੁਤ ਜੀ ਪਿਆਰਾ ਜੀ। ਤੇ ਇਹ ਵਾਲੀਆਂ ਮਿਲਣੀਆਂ ਪੂਰੀਆਂ ਫੁੱਲ ਹੈਵੀ ਸਲੀਵਸ ਤੇ ਇਹ ਵਾਲਾ ਮਿਲਣਾ ਤੁਹਾਨੂੰ ਪੌਂਚਾਂ ਦੇ ਉੱਪਰ ਵਰਕ। ਠੀਕ ਹੈ ਜੀ, ਸਲਵਾਰ ਦੇ ਉੱਪਰ ਵਰਕ ਮਿਲੂਗਾ ਜੀ। ਇਹਦੀ ਵੀ ਤੁਹਾਨੂੰ ਪਿੱਕ ਦਿਖਾਵਾਂਗੇ ਵੀ ਸੂਟ ਕਿੱਦਾਂ ਬਣ ਕੇ ਰੈਡੀ ਹੋਣਾ ਜੀ। ਹਾਂਜੀ, ਪਿੱਕ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਡਿਜ਼ਾਈਨ ਦੇਖ ਸਕਦੇ ਹੋ ਪਿੱਕ ਦੇ ਉੱਪਰ, ਐਦਾਂ ਸੂਟ ਬਣ ਕੇ ਰੈਡੀ ਹੋਣਾ ਸਿੰਧੀ ਵਰਕ ਦਾ। ਬਹੁਤ ਸੋਹਣਾ ਸੂਟ ਬਣਨਾ ਜੀ ਸਿੰਧੀ ਵਰਕ ਦਾ। ਠੀਕ ਹੈ ਜੀ, ਅਗਲਾ ਕਲਰ ਆਊਗਾ ਜੀ ਮਹਿਰੂਨ ਕਲਰ ਦੇ ਵਿੱਚ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਦੇਖੋ, ਸਿੰਧੀ ਵਰਕ ਦੇ ਵਿੱਚ ਹੈ, ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ, ਮੈਰੂਨ ਸ਼ੇਡ ਦੇ ਵਿੱਚ ਰਹੂਗਾ। ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ ਤੇ ਇਹ ਵਾਲਾ ਰਹੂਗਾ ਜੀ ਇਹਦਾ ਸਲਵਾਰ ਦਾ ਵਰਕ। ਦੇਖੋ ਜੀ, ਇਹ ਸਲਵਾਰ ਦਾ ਵਰਕ ਮਿਲਣ ਵਾਲਾ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਣਾ ਜੀ ਮਹਿਰੂਨ ਕਲਰ ਦੇ ਵਿੱਚ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣ ਵਾਲੀ ਹੈ ਜੀ ਸਾਢੇ ਅੱਠ ਸੌ।
ਸਾਢੇ ਅੱਠ ਸੌ ਦੇ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਸਟਾਫ ਰਹਿਣਾ ਲਾਈਨਾਂ ਦੇ ਵਿੱਚ, ਚੈੱਕ ਕਰੋ ਜੀ, ਬਹੁਤ ਸੋਹਣਾ ਸਟੱਫ ਯੂਜ਼ ਹੋਇਆ ਜੀ ਇਹਦੇ ਉੱਪਰ ਕਾਟਨ ਦੇ ਵਿੱਚ। ਠੀਕ ਹੈ ਜੀ, ਪੂਰਾ ਫੁੱਲ ਹੈਵੀ ਤੁਹਾਨੂੰ ਸੂਟ ਮਿਲ ਰਿਹਾ, ਸਿਰਫ ਪ੍ਰਾਈਸ ਦੇ ਰਹੇ ਆ ਸਾਢੇ ਅੱਠ ਸੌ ਦੇ ਵਿੱਚ। ਦੂਸਰਾ ਆਊਗਾ ਜੀ ਸਿੰਧੀ ਵਰਕ ਨੈਕ ਦੇ ਵਿੱਚ। ਦੇਖੋ ਜੀ, ਖਾਦੀ ਦੇ ਵਿੱਚ ਰਹੂਗਾ ਜੀ। ਲਓ ਜੀ, ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ, ਘੇਰਾ ਬਣਿਆ, ਨੈਕ ਬਣਿਆ, ਬਹੁਤ ਪਿਆਰਾ ਸੂਟ ਬਣਿਆ ਜੀ, ਪੂਰਾ ਫੁੱਲ ਹੈਵੀ। ਪ੍ਰਾਈਸ ਰਹਿਣੀ ਇਹਦੀ ਅੱਠ ਸੌ ਰੁਪਏ। ਲਓ ਜੀ, ਇਹ ਵਾਲੀਆਂ ਬਣੀਆਂ ਹੋਈਆਂ ਜੀ ਪੂਰੀਆਂ ਫੁੱਲ ਹੈਵੀ ਸਲੀਵਸ, ਪ੍ਰਾਈਸ ਰਹਿਣੀ ਹੈ ਇਹਦੀ ਅੱਠ ਸੌ ਰੁਪਏ। ਠੀਕ ਹੈ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਜੀ। ਇਹ ਵਾਲਾ ਡਿਜ਼ਾਈਨ ਰੈਡੀ ਹੋਇਆ। ਲਓ ਜੀ, ਇਹ ਵੀ ਸਾਰੇ ਸ਼ਰਟ ਦੇ ਉੱਪਰ ਫਲਾਵਰ ਆਉਣਗੇ ਜੀ। ਲਓ ਜੀ, ਸਾਰੀ ਸ਼ਰਟ ਦੇ ਉੱਪਰ ਫਲਾਵਰ ਆਉਣ ਵਾਲੇ ਆ। ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਬਣਨਾ ਜੀ ਰੈਡੀ ਹੋ ਕੇ। ਇਹਦੀ ਵੀ ਤੁਹਾਨੂੰ ਅਸੀਂ ਪਿਕ ਦਿਖਾ ਦਾਂਗੇ, ਕਿੰਨਾ ਸੋਹਣਾ ਰੈਡੀ ਹੁੰਦਾ ਜੀ ਇਹ ਵਾਲਾ ਸੂਟ। ਸਾਈਡ ਤੇ ਇਹਦੀਆਂ ਸਲੀਵਸ ਬਣੀਆਂ ਹੋਈਆਂ। ਦੇਖੋ ਜੀ, ਵੀਡੀਓ ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਵੀਡੀਓ ਚੈੱਕ ਕਰ ਸਕਦੇ ਹੋ ਕਿੱਦਾਂ ਸੂਟ ਬਣ ਕੇ ਰੈਡੀ ਹੋਣਾ। ਬਹੁਤ ਪਿਆਰਾ ਸੂਟ ਰਹਿਣਾ ਜੀ ਇਹ। ਦੁਪੱਟਾ ਸੂਟ ਦੇਖੋ ਜੀ, ਬਹੁਤ ਪਿਆਰਾ ਸੂਟ ਆ। ਵੀਡੀਓ 'ਚ ਤੁਹਾਨੂੰ ਦਿਖਾਤਾ ਜੀ ਕਿੱਦਾਂ ਰੈਡੀ ਹੋਣਾ ਡਿਜ਼ਾਈਨ ਇਹਦਾ। ਪੂਰਾ ਫੁੱਲ ਹੈਵੀ ਘੇਰਾ ਵਰਕ ਹੋਇਆ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਸਾਈਡ ਤੇ ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਦੇਖੋ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਹੈ। ਸਲਵਾਰ ਤੇ ਵੀ ਤੁਹਾਨੂੰ ਵਰਕ ਮਿਲੂਗਾ ਜੀ। ਦੇਖੋ ਜੀ, ਸਲਵਾਰ ਉੱਪਰ ਵੀ ਤੁਹਾਨੂੰ ਵਰਕ ਮਿਲਣ ਵਾਲਾ। ਪੂਰਾ ਫੁੱਲ ਹੈਵੀ ਸੂਟ ਬਣਨਾ, ਸਿੰਪਲ ਸੋਬਰ ਜਿਹਾ ਸੂਟ ਬਣਨਾ ਜੀ, ਬਹੁਤ ਸੋਹਣਾ ਡੇਲੀ ਰੂਟੀਨ ਦੇ ਵਿੱਚ ਪਾਉਣ ਲਈ। ਠੀਕ ਹੈ ਜੀ, ਤੇ ਪ੍ਰਾਈਸ ਦੇ ਰਹੇ ਸਿਰਫ ਸਾਢੇ ਨੌ ਸੌ। ਸਟੱਫ ਬਿਲਕੁਲ ਬੈਸਟ ਕੁਆਲਿਟੀ ਦਾ ਲੱਗਿਆ ਹੋਇਆ ਜੀ। ਠੀਕ ਹੈ ਜੀ, ਬੈਸਟ ਕੁਆਲਿਟੀ ਦਾ ਸਟੱਫ ਹੈ, ਬਿਲਕੁਲ ਕਾਟਨ ਚੈੱਕ ਬਰਬਰੀ ਤੇ ਵਰਕ ਪੂਰਾ ਫੁੱਲ ਹੈਵੀ ਤੁਸੀਂ ਦੇਖ ਸਕਦੇ ਹੋ। ਪ੍ਰਾਈਸ ਸਿਰਫ ਦੇ ਰਹੇ ਸਾਢੇ ਨੌ ਸੌ। ਠੀਕ ਹੈ ਜੀ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਤੁਹਾਨੂੰ ਦੇ ਰਹੇ ਸਿਰਫ ਸਾਢੇ ਨੌ ਸੌ ਦੇ ਵਿੱਚ। ਇੱਕ ਇਹ ਸੀ ਕਲਰ ਪੀਚ ਜਾਂ ਕਲਰ ਪੀਚ ਕਲਰ ਦੇ ਵਿੱਚ ਸੀਗਾ ਜੀ, ਸਕੈਨ ਪੀਚ ਜਾਂ ਕਲਰ ਹੈ। ਦੂਸਰਾ ਵੀ ਸਕੈਨ ਪੀਚ ਕਲਰ ਹੈ। ਇਹਦੇ ਵਿੱਚ ਆਉਣੇ ਫਲਾਵਰ ਫਰੋਜ਼ੀ ਕਲਰ ਦੇ। ਇਹਦੇ ਵਿੱਚ ਫਲਾਵਰ ਆਏ ਸੀ ਲੈਮਨ ਕਲਰ ਦੇ, ਮਹਿਰੂਨ ਤੇ ਲੈਮਨ ਕਲਰ ਦਾ ਵਰਕ ਸੀ ਜੀ। ਇਹਦੇ ਉੱਪਰ ਆਊਗਾ ਜੀ ਮਹਿਰੂਨ ਤੇ ਫਰੋਜ਼ੀ ਕਲਰ ਦਾ ਵਰਕ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਠੀਕ ਹੈ ਜੀ, ਤੁਸੀਂ ਇਹ ਵੀ ਲੈ ਸਕਦੇ ਹੋ ਸਾਡੇ ਕੋਲੋਂ, ਮਹਿਰੂਨ ਵਾਲਾ ਵੀ ਲੈ ਸਕਦੇ ਹੋ, ਲੈਮਨ ਵਾਲਾ ਤੇ ਫਰੋਜ਼ੀ ਵਾਲਾ। ਇਹਦੇ ਵਿੱਚ ਆਊਗਾ ਜੀ ਇੱਕ ਲਾਈਟ ਲਵੰਡਰ ਕਲਰ। ਦੇਖੋ ਜੀ, ਇਹ ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਇਹ ਵੀ। ਡਿਜ਼ਾਈਨ ਦੇਖੋ, ਬਹੁਤ ਪਿਆਰਾ ਜਿਹਾ ਡਿਜ਼ਾਈਨ ਲੈ ਕੇ ਆਏ ਤੁਹਾਡੇ ਸਾਰੇ ਫੇਮਸ ਡਿਜ਼ਾਈਨ ਹੀ ਤੁਹਾਡੇ ਵਾਸਤੇ ਅਸੀਂ ਰੈਡੀ ਕਰਵਾਉਣੇ ਆ। ਲਓ ਜੀ, ਸਾਰੇ ਫੇਮਸ ਡਿਜ਼ਾਈਨ ਰਹਿਣ ਵਾਲੇ ਆ ਜੀ। ਚੈੱਕ ਕਰੋ ਜੀ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ। ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ ਬਣੀਆਂ ਹੋਈਆਂ, ਪੂਰੀਆਂ ਫੁੱਲ ਹੈਵੀ ਸਲੀਵਸ ਹੈ ਜੀ। ਤੇ ਸਲਵਾਰ ਦਾ ਕੰਮ ਵੀ ਤੁਹਾਨੂੰ ਦਿਖਾਇਆ ਹੋਇਆ ਸੀ। ਠੀਕ ਹੈ ਜੀ, ਵਾਈਨ ਸ਼ੇਡ ਦੇ ਵਿੱਚ ਬਹੁਤ ਪਿਆਰਾ ਜਿਹਾ ਸੂਟ ਹੈ।
ਤੇ ਇਹ ਵਾਲੀਆਂ ਰਹਿਣੀਆਂ ਜੀ ਇਹਦੀ ਸਲਵਾਰ ਤੇ ਕੰਮ, ਇਹ ਪੌਂਚੇ ਦੇ ਵਰਕ ਆਉਣਾ ਜੀ। ਬਹੁਤ ਸੋਹਣਾ ਸੂਟ ਰਹਿਣਾ, ਪ੍ਰਾਈਸ ਸਾਢੇ ਨੌ ਸੌ ਦੇ ਵਿੱਚ ਦਵਾਂਗੇ ਜੀ ਇਹ ਵਾਲਾ ਪੂਰਾ ਫੁੱਲ ਹੈਵੀ ਬੁਟੀਕ ਵਰਕ ਦਾ ਸੂਟ ਜੀ। ਦੇਖੋ, ਜੇਕਰ ਤੁਸੀਂ ਐਦਾਂ ਵਰਕ ਵੀ ਕਰਵਾਓਗੇ, ਇੰਨਾ ਹੈਵੀ ਵਰਕ ਕਰਵਾਓਗੇ, ਇੰਨੀ ਪ੍ਰਾਈਸ ਤਾਂ ਤੁਹਾਡੇ ਵਰਕ ਦੀ ਹੋਣੀ ਹੈ ਜੀ। ਠੀਕ ਹੈ, ਅਸੀਂ ਤੁਹਾਨੂੰ ਪੂਰਾ ਸੂਟ ਦੇ ਰਹੇ ਹਾਂ ਜੀ ਇਹਦੇ ਵਿੱਚ ਰੈਡੀ ਕੀਤਾ ਹੋਇਆ। ਅਗਲਾ ਸਟੱਫ ਦੇਖੋ ਜੀ, ਮਹਿਰੂਨ ਕਲਰ ਦੇ ਵਿੱਚ ਆਊਗਾ। ਲਓ, ਇਹ ਆਊਗਾ ਜੀ ਮਹਿਰੂਨ ਕਲਰ ਦੇ ਵਿੱਚ। ਇਹ ਤੁਹਾਨੂੰ ਦਿਖਾ ਦਈਏ ਜੀ, ਇਹ ਹੋਇਆ ਸਲਵਾਰ ਦਾ ਕੰਮ, ਇਹ ਪੌਂਚੇ ਦਾ ਵਰਕ ਹੋਇਆ ਜੀ। ਠੀਕ ਹੈ ਜੀ। ਤੇ ਅਗਲਾ ਦੇਖੋ ਜੀ ਸ਼ਰਟ ਦਾ ਕੰਮ। ਲਓ, ਇਹ ਸ਼ਰਟ ਦਾ ਵਰਕ ਹੋਇਆ ਜੀ, ਮਹਿਰੂਨ ਕਲਰ ਤੇ ਰੈਡੀ ਹੈ ਜੀ ਸੂਟ। ਵਰਕ ਦੀ ਫਿਨਿਸ਼ਿੰਗ ਦੇਖੋ ਜੀ, ਨਜ਼ਦੀਕ ਤੋਂ ਨਜ਼ਦੀਕ ਤੋਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਸਟੱਫ ਵੀ ਦੇਖ ਸਕਦੇ ਹੋ, ਸਟੱਫ ਕਾਟਨ, ਠੀਕ ਹੈ ਜੀ, ਕਾਟਨ ਲਾਈਨਾਂ ਦੇ ਵਿੱਚ ਸਟੱਫ ਰਹਿਣ ਵਾਲਾ, ਬਿਲਕੁਲ ਬੈਸਟ ਕੁਆਲਿਟੀ ਦਾ ਸਟੱਫ ਰਹੂਗਾ ਜੀ। ਠੀਕ ਹੈ ਜੀ। ਫਲਾਵਰ ਦੇਖੋ, ਬਹੁਤ ਸੋਹਣੇ ਫਲਾਵਰ ਬਣੇ ਹੋਏ ਆ ਤੇ ਸਾਈਡ ਤੇ ਸਲੀਵਸ ਬਣੀਆਂ ਹੋਈਆਂ, ਸਲਵਾਰ ਦੇ ਉੱਪਰ ਵੀ ਵਰਕ ਆਊਗਾ ਜੀ ਇਹਦਾ। ਦੇਖੋ ਜੀ, ਇਹ ਆਉਣਾ ਜੀ ਇਹਦੀ ਸਲਵਾਰ ਦੇ ਉੱਪਰ ਕੰਮ, ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ, ਵਿਦਆਊਟ ਲਾਈਨਿੰਗ ਸੂਟ ਬਣਨਾ। ਪ੍ਰਾਈਸ ਰਹਿਣੀ ਹੈ ਇਹਦੀ ਸਾਢੇ ਨੌ ਸੌ ਰੁਪਏ। ਸਾਢੇ ਨੌ ਸੌ ਦੇ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਆਊਗਾ ਜੀ ਗਾਜਰੀ ਸ਼ੇਡ ਦੇ ਵਿੱਚ, ਸਟੱਫ ਬਹੁਤ ਜ਼ਿਆਦਾ ਫਾਈਨ ਰਹਿਣ ਵਾਲਾ, ਪੂਰਾ ਫੁੱਲ ਹੈਵੀ ਘੇਰਾ ਰੈਡੀ ਹੈ ਇਹਦਾ। ਨਜ਼ਦੀਕ ਤੋਂ ਘੇਰਾ ਚੈੱਕ ਕਰੋ ਜੀ, ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ, ਸਾਈਡ ਤੇ ਬਣੀਆਂ ਹੋਈਆਂ ਇਹਦੀਆਂ ਸਲੀਵਸ। ਠੀਕ ਹੈ ਜੀ। ਤੇ ਇਹ ਵਾਲੇ ਰਹੂਗਾ ਜੀ ਇਹਦੇ ਸਲਵਾਰ ਦਾ ਕੰਮ, ਇਹ ਸਲਵਾਰ ਤੇ ਵਰਕ ਆਉਣਾ, ਬਹੁਤ ਸੋਹਣਾ ਵਰਕ ਆਉਣਾ ਜੀ ਸਲਵਾਰ ਤੇ। ਕਲਰ ਦੇਖੋ, ਬਹੁਤ ਪਿਆਰਾ ਜਿਹਾ ਕਲਰ ਲੈ ਕੇ ਆਏ ਆ ਗਾਜਰੀ ਕਲਰ ਦੇ ਵਿੱਚ। ਪ੍ਰਾਈਸ ਰਹਿਣੀ ਆ ਜੀ ਇਹਦੀ ਨੌ ਸੌ ਰੁਪਏ। ਨੌ ਸੌ ਦੇ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਪੂਰਾ ਫੁੱਲ ਹੈਵੀ ਸੂਟ ਲੈ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ। ਠੀਕ ਹੈ ਜੀ। ਇੰਨਾ ਸੋਹਣਾ ਘੇਰਾ ਵਰਕ ਹੋਇਆ ਜੀ ਇਹਦਾ। ਇਹਦੇ ਵਿੱਚ ਕਲਰ ਆਊਗਾ ਜੀ ਇੱਕ ਇਹ ਵਾਲਾ ਸਕਿਨ ਪੀਚ ਕਲਰ। ਲਓ ਜੀ, ਇਹਨੂੰ ਵੀ ਚੈੱਕ ਕਰੋ, ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਚੈੱਕ ਕਰੋ ਜੀ ਘੇਰੇ ਦਾ ਡਿਜ਼ਾਈਨ, ਪੂਰਾ ਫੁੱਲ ਹੈਵੀ ਘੇਰਾ ਬਣਿਆ ਹੋਇਆ। ਇਹ ਰਹਿਣੀਆਂ ਸਲੀਵਸ ਦਾ ਕੰਮ ਹੈ ਤੇ ਇਹਦੀ ਸਲਵਾਰ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ ਜੀ। ਲਓ, ਸਲਵਾਰ ਦੀ ਵੀ ਤੁਹਾਨੂੰ ਚੈੱਕ ਕਰਵਾ ਦਿੰਨੇ ਆ, ਪੂਰਾ ਫੁੱਲ ਹੈਵੀ ਕੀਤਾ ਹੋਇਆ ਇਹਨਾਂ ਦੇ ਉੱਪਰ ਵਰਕ ਤੇ ਪ੍ਰਾਈਸ ਰਹਿਣੀ ਹੈ ਇਹਦੀ ਸਾਢੇ ਨੌ ਸੌ। ਲਓ ਜੀ, ਠੀਕ ਹੈ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਇਹ। ਅਗਲਾ ਦੇਖੋ ਜੀ, ਇਹ ਵਾਲਾ ਸੂਟ ਚੈੱਕ ਕਰੋ। ਲਓ ਜੀ, ਇਹ ਵਾਲਾ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਸੋਹਣਾ ਕਲਰ ਹੈ। ਕਲਰ ਵੀ ਬਹੁਤ ਪਿਆਰਾ ਸੂਟ ਦਾ, ਵਰਕ ਵੀ ਬਹੁਤ ਪਿਆਰਾ ਜੀ। ਸਾਈਡ ਤੇ ਬਣੀਆਂ ਹੋਈਆਂ ਸਲੀਵਸ ਇਹਦੀਆਂ, ਠੀਕ ਹੈ ਜੀ, ਸਾਈਡ ਤੇ ਸਲੀਵਸ ਬਣੀਆਂ ਹੋਈਆਂ। ਇਹਨੂੰ ਇਹ ਤੁਸੀਂ ਥੋੜਾ ਜਿਹਾ ਏ ਸ਼ੇਪ ਦੇ ਵਿੱਚ ਵੀ ਰੈਡੀ ਕਰ ਸਕਦੇ ਹੋ। ਪਾਕਿਸਤਾਨੀ ਲੁੱਕ ਦੇ ਵਿੱਚ ਬਹੁਤ ਸੋਹਣਾ ਰੈਡੀ ਹੋਣਾ ਜੀ ਪਾਕਿਸਤਾਨੀ ਲੁੱਕ ਦੇ ਵਿੱਚ। ਇਹ ਬਣੀ, ਇਹ ਸਲਵਾਰ ਦਾ ਕੰਮ ਹੈ, ਠੀਕ ਹੈ ਜੀ। ਲੂਜ਼ ਹੁਣ ਆਪਾਂ ਸੂਟ ਪਾ ਰਹੇ ਹਾਂ ਜੀ ਅੱਜ ਕੱਲ, ਤੇ ਥੋੜਾ ਜਿਹਾ ਲੂਜ਼ ਸੂਟ ਇਹਦੀ ਸਟਿਚਿੰਗ ਕਰਵਾ ਲਓ ਪਾਕਿਸਤਾਨੀ ਲੁੱਕ ਵਿੱਚ, ਬਹੁਤ ਸੋਹਣਾ ਸੂਟ ਬਣ ਜਾਣਾ ਜੀ ਤੁਹਾਡਾ। ਇਹਦੇ ਵਿੱਚ ਇੱਕ ਕਲਰ ਆਊਗਾ ਮੂਵ ਕਲਰ, ਲਾਈਟ ਲਵੰਡਰ ਜਿਹਾ ਕਲਰ ਆਉਣਾ ਜੀ। ਇਹ ਵੀ ਕਲਰ ਬਹੁਤ ਪਿਆਰਾ, ਕਾਟਨ ਚੈੱਕ ਬਰਬਰੀ ਰਹਿਣਾ ਸਟਾਫ ਇਹਦਾ। ਦੇਖੋ ਜੀ, ਇਹ ਵਾਲਾ ਸੂਟ ਵੀ ਬਹੁਤ ਜਿਹਾ ਪਿਆਰ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ। ਡਿਜ਼ਾਈਨ ਦੇਖੋ ਜੀ, ਵਰਕ ਦੇਖੋ, ਬਹੁਤ ਸੋਹਣਾ ਵਰਕ ਹੋਇਆ ਜੀ ਇਹਦਾ, ਠੀਕ ਹੈ ਜੀ। ਇਹਦੀਆਂ ਬਣੀਆਂ ਹੋਈਆਂ ਸਲੀਵਸ, ਠੀਕ ਹੈ ਜੀ, ਸਲੀਵਸ ਦੇਖ ਸਕਦੇ ਹੋ। ਸੈਂਟਰ ਪੈਨਲ ਵੀ ਹੈ, ਸੈਂਟਰ ਪੈਨਲ ਦੇ ਵਿੱਚ ਵਰਕ ਵੀ ਹੈ ਜੀ। ਤਾਂ ਪ੍ਰਾਈਸ ਇਹਦੀ ਰਹਿਣੀ ਹੈ ਨੌ ਸੌ ਰੁਪਏ। ਲਓ ਜੀ, ਨੌ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਇਹ ਆਉਣਾ ਮੂਰੀ ਤੇ ਵਰਕ, ਨੌ ਸੌ ਰੁਪਏ ਦੀ ਪ੍ਰਾਈਸ ਰਹੂਗੀ ਸੀ। ਇਹ ਸਨ ਅੱਜ ਦੇ ਸਾਡੇ ਬੁਟੀਕ ਵਰਕ ਦੇ ਸੂਟ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਅੱਜ ਦੇ ਸੂਟ ਜਿਹੜੇ ਅਸੀਂ ਤੁਹਾਨੂੰ ਦਿਖਾਏ ਆ, ਬਹੁਤ ਸੋਹਣੇ ਡਿਜ਼ਾਈਨਾਂ ਦੇ ਵਿੱਚ ਦਿਖਾਏ ਆ, ਸਾਰੇ ਇੰਸਟਾ ਦੇ ਫੇਮਸ ਡਿਜ਼ਾਈਨ ਰਹਿਣ ਵਾਲੇ ਆ। ਇਹਦੇ ਵਿੱਚ ਇੱਕ ਗਾਜਰੀ ਸ਼ੇਡ ਆਊਗਾ ਜੀ। ਇਹ ਵਾਲੇ ਡਿਜ਼ਾਈਨ 'ਚ ਇੱਕ ਗਾਜਰੀ ਸ਼ੇਡ ਦੇਖੋ ਜੀ, ਦੇਖੋ ਜੀ, ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ। ਦੇਖੋ, ਗਾਜਰੀ ਸ਼ੇਡ ਦੇ ਵਿੱਚ ਵਰਕ ਵੀ ਬਹੁਤ ਪਿਆਰਾ ਹੋਇਆ, ਸਲੀਵਸ ਦਾ ਕੰਮ ਹੈ, ਸਲਵਾਰ ਦਾ ਕੰਮ ਵੀ ਮਿਲੂਗਾ। ਪ੍ਰਾਈਸ ਰਹਿਣੀ ਹੈ ਇਹਦੀ ਸਿਰਫ ਨੌ ਸੌ ਰੁਪਏ। ਲਓ ਜੀ, ਇਹ ਰਹਿਣੀਆਂ ਜੀ ਇਹਦੀਆਂ ਸਲੀਵਸ। ਲਓ, ਇਹ ਸਲਵਾਰ ਤੇ ਵਰਕ ਆਊਗਾ ਜੀ। ਸਾਰੇ ਸੂਟ ਤੁਹਾਨੂੰ ਇਦਾਂ ਦੇ ਦਿਖਾਏ ਆ ਜਿਹਦੇ ਸਲਵਾਰ ਦੇ ਉੱਪਰ ਵੀ ਵਰਕ ਹੈ, ਠੀਕ ਹੈ ਜੀ। ਅਗਲਾ ਸੂਟ ਦੇਖੋ ਜੀ, ਇਹ ਵੀ ਇਹ ਰਹੂਗਾ ਜੀ ਕ੍ਰਸ਼ ਦੇ ਵਿੱਚ, ਛੋਟੇ ਛੋਟੇ ਫਲਾਵਰ ਆਉਣਗੇ ਇਹਦੇ ਵਿੱਚ। ਲਓ, ਕ੍ਰਸ਼ ਕਾਟਨ ਦੇ ਵਿੱਚ ਰਹਿਣਾ ਜੀ। ਪ੍ਰਾਈਸ ਰਹਿਣੀ ਇਹਦੀ ਸਾਢੇ ਸੱਤ ਸੌ। ਲਓ, ਇਹ ਵੀ ਬਹੁਤ ਸੋਹਣਾ ਸੂਟ ਬਣਿਆ ਹੋਇਆ ਕ੍ਰਸ਼ ਕਾਟਨ ਦੇ ਵਿੱਚ ਤੇ ਇਹਦੀਆਂ ਸਲੀਵਸ ਵੀ ਬਣੀਆਂ ਹੋਈਆਂ। ਲਓ, ਆਹ ਸਲੀਵਸ ਬਣੀਆਂ ਹੋਈਆਂ ਜੀ ਇਹਦੀਆਂ। ਪ੍ਰਾਈਸ ਰਹਿਣੀ ਹੈ ਸਾਢੇ ਸੱਤ ਸੌ ਦੇ ਵਿੱਚ। ਅੱਜ ਦੀ ਵੀਡੀਓ ਵੀਡੀਓ ਇੱਥੇ ਖਤਮ ਕਰਦੇ ਹਾਂ। ਕੱਲ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।